ਜਿੱਥੇ ਅ, ਵਿਪਤਾ ਜਿਹੜੀ ਹੈ ਉਹ ਪਈ ਹੋਈ ਹੈ ਲੋਕਾਂ ਨੂੰ, ਤਾਂ ਉੱਥੇ ਹੀ ਅ, ਗੁਰੂ ਘਰ ਲੰਗਰ ਜਿਹੜਾ ਹੈ ਉਹ ਅ, ਸੇਵਾਦਾਰ ਜਿਹੜੇ ਨੇ ਲੈ ਕੇ ਪਹੁੰਚੇ ਨੇ।
ਅਸੀਂ ਵੀ ਸਹਿਯੋਗ ਕਰ, ਸਾਨੂੰ ਪਤਾ ਲੱਗਿਆ ਵੀ ਇੱਥੇ ਇਹਨਾਂ ਕੋਲ ਲੰਗਰ ਨਹੀਂ ਪਹੁੰਚਿਆ। ਸਪੈਸ਼ਲ ਆਦੇਸ਼ਾਂ ਤੇ ਇਹ ਜਿੱਥੇ ਵੀ ਇਹ ਸੇਵਾਵਾਂ ਚੱਲ ਰਹੀਆਂ ਨੇ, ਉੱਥੇ ਅਸੀਂ ਲੰਗਰ ਪਹੁੰਚਦਾ ਕਰਾਂਗੇ, ਹਰ ਹਾਲਤ 'ਚ ਪਹੁੰਚਦਾ ਕਰ ਰਹੇ ਹਾਂ।
ਹੂੰ ਹੂੰ
ਸਾਡੀ ਜਿਹੜੀ ਟੀਮ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪਿਛਲੇ ਵੀਹ ਪੱਚੀ ਦਿਨਾਂ ਤੋਂ ਇਹ ਕੰਮ ਸੇਵਾ ਕਰ ਰਹੀ ਹੈ। ਜਿਹੜੇ ਪੰਜਾਬੀ ਭਰਾ ਨੇ ਸਾਰੇ ਵੱਸਦੇ ਨੇ ਪੰਜਾਬ 'ਚ, ਇਹ ਇਹਨਾਂ ਦਾ ਦਿਲ ਵੱਡਾ ਹੈ। ਇਹ ਜਿੱਥੇ ਜਿਵੇਂ ਹਰਿਆਣੇ 'ਚ ਹੜ੍ਹ ਆ ਗਏ, ਦਿੱਲੀ 'ਚ ਆ ਗਏ, ਕਿਤੇ ਹੋਰ ਪੰਜਾਬ ਆਊਟ ਸਟੇਟ ਹੜ੍ਹ ਆ ਗਏ, ਇੱਥੇ ਟਰਾਲੀਆਂ ਭਰ ਕੇ ਰਾਸ਼ਨ ਦੀਆਂ ਲੰਗਰ ਲਿਜਾ ਕੇ ਪਹੁੰਚਦੇ ਨੇ। ਪਰ ਇਹ ਤਾਂ ਸਾਡਾ ਆਪਣਾ ਘਰ ਹੈ, ਜੇ ਅਸੀਂ ਇੱਥੇ ਨਹੀਂ ਪਹੁੰਚਾਂਗੇ ਤਾਂ ਫਿਰ ਕੌਣ ਪਹੁੰਚੂ?
ਤਾਂ ਬਿਲਕੁਲ ਜਿਸ ਤਰੀਕੇ ਨਾਲ ਤੁਹਾਨੂੰ ਸਵੇਰ ਤੋਂ ਹੀ ਗਰਾਊਂਡ ਜ਼ੀਰੋ ਦੀ ਰਿਪੋਰਟ ਦਿਖਾ ਰਹੇ ਹਾਂ, ਤਾਂ ਇਸ ਸਮੇਂ ਲੁਧਿਆਣਾ ਦੇ ਸਸਰਾਲੀ ਕਲੋਨੀ ਵਾਲੇ ਜਿਹੜਾ ਤੁਸੀਂ ਬੰਨ ਉੱਥੇ ਖੜੇ ਹਾਂ। ਤਾਂ ਬਿਲਕੁਲ ਅ, ਜਿੱਥੇ ਅ, ਵਿਪਤਾ ਜਿਹੜੀ ਹੈ ਉਹ ਪਈ ਹੋਈ ਹੈ ਲੋਕਾਂ ਨੂੰ, ਤਾਂ ਉੱਥੇ ਹੀ ਅ, ਗੁਰੂ ਘਰ ਲੰਗਰ ਜਿਹੜਾ ਹੈ ਉਹ ਅ, ਸੇਵਾਦਾਰ ਜਿਹੜੇ ਨੇ ਲੈ ਕੇ ਪਹੁੰਚੇ ਨੇ। ਤਾਂ ਬਿਲਕੁਲ ਐਸਜੀਪੀਸੀ ਵੱਲੋਂ ਜਿਹੜੀ ਕੀ ਹੈ ਸੇਵਾ ਅ, ਚਲਾਈ ਗਈ ਹੈ, ਤਾਂ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ, ਅ, ਜਿਸ ਹਾਲਾਤ ਇਸ ਸਮੇਂ ਬਣੇ ਹੋਏ ਨੇ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਅ, ਜਿੱਥੇ ਜ਼ਿਆਦਾ ਲੋੜ ਸੀ ਪ੍ਰਸ਼ਾਦਿਆਂ ਦੀ, ਤਾਂ ਉੱਥੇ ਲੈ ਕੇ ਪਹੁੰਚੋ, ਕੀ ਕਹਿਣਾ ਚਾਹੋਗੇ?
ਇਹ ਇਹ ਹਾਲਾਤ ਜਿਹੜੇ ਪੰਜਾਬ ਦੇ ਅੱਜ ਕੱਲ੍ਹ ਵਿਪਤਾ ਦੀ ਘੜੀ ਹੈ, ਸਾਰੇ ਪਾਸੇ ਮਤਲਬ ਹੜ੍ਹ ਆਏ ਹੋਏ ਨੇ।
ਹੂੰ
ਸਾਨੂੰ ਇਹ ਜਿੱਥੇ ਸਾਡੇ ਵੀਰ ਬੰਨਾ ਕੱਚੇ ਆਰਜੀ ਬੰਨਾਂ ਦਾ ਪ੍ਰਬੰਧ ਕਰਦੇ ਤਾਂ ਜੋ ਕਿ ਇਹ ਜਗ੍ਹਾ ਲੁਧਿਆਣਾ ਸਾਈਡ ਇਹ ਡੁੱਬਣੋਂ ਬਚੇ।
ਹੂੰ
ਅਸੀਂ ਵੀ ਸਹਿਯੋਗ ਕਰ, ਸਾਨੂੰ ਪਤਾ ਲੱਗਿਆ ਵੀ ਇੱਥੇ ਇਹਨਾਂ ਕੋਲ ਲੰਗਰ ਨਹੀਂ ਪਹੁੰਚਿਆ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਾਨਯੋਗ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ ਦੇ ਸਪੈਸ਼ਲ ਆਦੇਸ਼ਾਂ ਤੇ ਇਹ ਜਿੱਥੇ ਵੀ ਇਹ ਸੇਵਾਵਾਂ ਚੱਲ ਰਹੀਆਂ ਨੇ, ਉੱਥੇ ਅਸੀਂ ਲੰਗਰ ਪਹੁੰਚਦਾ ਕਰਾਂਗੇ, ਹਰ ਹਾਲਤ 'ਚ ਪਹੁੰਚਦਾ ਕਰ ਰਹੇ ਹਾਂ।
ਹੂੰ ਹੂੰ ਹੂੰ
ਸਾਡੇ ਸਾਡੀ ਜਿਹੜੀ ਟੀਮ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪਿਛਲੇ ਵੀਹ ਪੱਚੀ ਦਿਨਾਂ ਤੋਂ ਇਹ ਕੰਮ ਸੇਵਾ ਕਰ ਰਹੀ ਹੈ।
ਬਿਲਕੁਲ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਜਦੋਂ ਵੀ ਕੁਝ ਇਸ ਤਰੀਕੇ ਦੀ ਵਿਪਤਾ ਜਿਹੜੀ ਹੈ ਜੇ ਪੰਜਾਬ 'ਚ ਜਾਂ ਕਿਤੇ ਪੰਜਾਬ ਤੋਂ ਬਾਹਰ ਪੈਂਦੀ ਹੈ, ਤਾਂ ਪੰਜਾਬੀ ਹਮੇਸ਼ਾ ਹਿੱਕ ਡਾਹ ਕੇ ਉੱਥੇ ਖੜ੍ਹਦੇ ਨੇ, ਪਹਿਲੇ ਪੱਧਰ ਤੇ ਉੱਥੇ ਪਹੁੰਚਦੇ ਨੇ।
ਦੇਖੋ, ਪੰਜਾਬੀ ਵੱਡੇ ਦਰਿਆ ਦੇ ਰਹੀ ਆ।
ਹੂੰ
ਜਿਹੜੇ ਪੰਜਾਬੀ ਕੌਮ ਆ, ਸਿੱਖ ਕੌਮ ਆ, ਜਿਹੜੇ ਪੰਜਾਬੀ ਭਰਾ ਨੇ ਸਾਰੇ ਵੱਸਦੇ ਨੇ ਪੰਜਾਬ 'ਚ, ਇਹ ਇਹਨਾਂ ਦਾ ਦਿਲ ਵੱਡਾ ਹੈ।
ਹੂੰ ਹੂੰ
ਇਹ ਜਿੱਥੇ ਜਿਵੇਂ ਹਰਿਆਣੇ 'ਚ ਹੜ੍ਹ ਆ ਗਏ, ਦਿੱਲੀ 'ਚ ਆ ਗਏ, ਕਿਤੇ ਹੋਰ ਪੰਜਾਬ ਆਊਟ ਸਟੇਟ ਹੜ੍ਹ ਆ ਗਏ, ਇੱਥੇ ਟਰਾਲੀਆਂ ਭਰ ਕੇ ਰਾਸ਼ਨ ਦੀਆਂ ਲੰਗਰ ਲਿਜਾ ਕੇ ਪਹੁੰਚਦੇ ਨੇ। ਪਰ ਇਹ ਤਾਂ ਸਾਡਾ ਆਪਣਾ ਘਰ ਹੈ, ਜੇ ਅਸੀਂ ਇੱਥੇ ਨਹੀਂ ਪਹੁੰਚਾਂਗੇ ਤਾਂ ਫਿਰ ਕੌਣ ਪਹੁੰਚੂਗਾ?
ਹੂੰ ਹੂੰ ਬਿਲਕੁਲ। ਤੇ ਜਿਸ ਤਰੀਕੇ ਨਾਲ ਦੇਖਦੇ ਹਾਂ ਵੀ ਸੈਂਟਰ ਤੋਂ ਹਾਲੇ ਤੱਕ ਕੋਈ ਮਦਦ ਨਹੀਂ ਪਹੁੰਚੀ, ਨਾ ਕੋਈ ਟਵੀਟ ਆਇਆ, ਤਾਂ ਉਹ ਕਿਸ ਤਰੀਕੇ ਨਾਲ ਵੇਖਦੇ ਹੋ?
ਇਹ ਸਰਕਾਰਾਂ ਦੇ ਕੰਮ ਨੇ ਜੀ, ਸਾਡਾ ਕੰਮ ਸੇਵਾ ਦਾ।
ਹੂੰ
ਉਹ ਸਰਕਾਰ ਰਾਜਨੀਤੀ, ਲੋਕ ਰਾਜਨੀਤੀ, ਲੋਕ ਜਾਣਨ, ਸਾਡਾ ਸੇਵਾ ਇਸ ਤਰ੍ਹਾਂ ਹੀ ਚੱਲਦੀ ਰਹੇਗੀ ਜਿੰਨਾ ਚਿਰ ਪੰਜਾਬ ਦੇ ਹਾਲਾਤ ਠੀਕ ਨਹੀਂ ਹੁੰਦੇ।
ਸੇਵਾ 'ਤੇ ਡਟੇ ਹੋਏ ਹਾਂ, ਤੇ ਸੇਵਾ ਇਸ ਤਰੀਕੇ ਨਾਲ ਚੱਲਦੀ ਰਹੇਗੀ। ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਸਿੱਖਾਂ ਨਾਲ ਖੜੀ ਹੈ, ਸਿੱਖਾਂ ਦੀ ਸੰਸਥਾ ਤੇ ਇਸ ਤਰ੍ਹਾਂ ਹੀ ਕੰਮ ਕਰਦੀ ਰਹੇਗੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਜਿੱਥੇ ਅ, ਵਿਪਤਾ ਜਿਹੜੀ ਹੈ ਉਹ ਪਈ ਹੋਈ ਹੈ ਲੋਕਾਂ ਨੂੰ, ਤਾਂ ਉੱਥੇ ਹੀ ਅ, ਗੁਰੂ ਘਰ ਲੰਗਰ ਜਿਹੜਾ ਹੈ ਉਹ ਅ, ਸੇਵਾਦਾਰ ਜਿਹੜੇ ਨੇ ਲੈ ਕੇ ਪਹੁੰਚੇ ਨੇ।
ਅਸੀਂ ਵੀ ਸਹਿਯੋਗ ਕਰ, ਸਾਨੂੰ ਪਤਾ ਲੱਗਿਆ ਵੀ ਇੱਥੇ ਇਹਨਾਂ ਕੋਲ ਲੰਗਰ ਨਹੀਂ ਪਹੁੰਚਿਆ। ਸਪੈਸ਼ਲ ਆਦੇਸ਼ਾਂ ਤੇ ਇਹ ਜਿੱਥੇ ਵੀ ਇਹ ਸੇਵਾਵਾਂ ਚੱਲ ਰਹੀਆਂ ਨੇ, ਉੱਥੇ ਅਸੀਂ ਲੰਗਰ ਪਹੁੰਚਦਾ ਕਰਾਂਗੇ, ਹਰ ਹਾਲਤ 'ਚ ਪਹੁੰਚਦਾ ਕਰ ਰਹੇ ਹਾਂ।
ਹੂੰ ਹੂੰ
ਸਾਡੀ ਜਿਹੜੀ ਟੀਮ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਿਛਲੇ ਵੀਹ ਪੱਚੀ ਦਿਨਾਂ ਤੋਂ ਇਹ ਕੰਮ ਸੇਵਾ ਕਰ ਰਹੀ ਹੈ। ਜਿਹੜੇ ਪੰਜਾਬੀ ਭਰਾ ਨੇ ਸਾਰੇ ਵੱਸਦੇ ਨੇ ਪੰਜਾਬ 'ਚ, ਇਹ ਇਹਨਾਂ ਦਾ ਦਿਲ ਵੱਡਾ ਹੈ। ਇਹ ਜਿੱਥੇ ਜਿਵੇਂ ਹਰਿਆਣੇ 'ਚ ਹੜ੍ਹ ਆ ਗਏ, ਦਿੱਲੀ 'ਚ ਆ ਗਏ, ਕਿਤੇ ਹੋਰ ਪੰਜਾਬ ਆਊਟ ਸਟੇਟ ਹੜ੍ਹ ਆ ਗਏ, ਇੱਥੇ ਟਰਾਲੀਆਂ ਭਰ ਕੇ ਰਾਸ਼ਨ ਦੀਆਂ ਲੰਗਰ ਲਿਜਾ ਕੇ ਪਹੁੰਚਦੇ ਨੇ। ਪਰ ਇਹ ਤਾਂ ਸਾਡਾ ਆਪਣਾ ਘਰ ਹੈ, ਜੇ ਅਸੀਂ ਇੱਥੇ ਨਹੀਂ ਪਹੁੰਚਾਂਗੇ ਤਾਂ ਫਿਰ ਕੌਣ ਪਹੁੰਚੂਗਾ?
ਤਾਂ ਬਿਲਕੁਲ ਜਿਸ ਤਰੀਕੇ ਨਾਲ ਤੁਹਾਨੂੰ ਸਵੇਰ ਤੋਂ ਹੀ ਗਰਾਊਂਡ ਜ਼ੀਰੋ ਦੀ ਰਿਪੋਰਟ ਦਿਖਾ ਰਹੇ ਹਾਂ, ਤਾਂ ਇਸ ਸਮੇਂ ਲੁਧਿਆਣਾ ਦੇ ਸਸਰਾਲੀ ਕਲੋਨੀ ਵਾਲੇ ਜਿਹੜਾ ਤੁਸੀਂ ਬੰਨ ਉੱਥੇ ਖੜੇ ਹਾਂ, ਤਾਂ ਬਿਲਕੁਲ ਅ, ਜਿੱਥੇ ਅ, ਵਿਪਤਾ ਜਿਹੜੀ ਹੈ ਉਹ ਪਈ ਹੋਈ ਹੈ ਲੋਕਾਂ ਨੂੰ, ਤਾਂ ਉੱਥੇ ਹੀ ਅ, ਗੁਰੂ ਘਰ ਲੰਗਰ ਜਿਹੜਾ ਹੈ ਉਹ ਅ, ਸੇਵਾਦਾਰ ਜਿਹੜੇ ਨੇ ਲੈ ਕੇ ਪਹੁੰਚੇ ਨੇ। ਤਾਂ ਬਿਲਕੁਲ ਐਸਜੀਪੀਸੀ ਵੱਲੋਂ ਜਿਹੜੀ ਕੀ ਹੈ ਸੇਵਾ ਅ, ਚਲਾਈ ਗਈ ਹੈ, ਤਾਂ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਅ, ਜਿਸ ਹਾਲਾਤ ਇਸ ਸਮੇਂ ਬਣੇ ਹੋਏ ਨੇ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਅ, ਜਿੱਥੇ ਜ਼ਿਆਦਾ ਲੋੜ ਸੀ ਪ੍ਰਸ਼ਾਦਿਆਂ ਦੀ ਤਾਂ ਉੱਥੇ ਲੈ ਕੇ ਪਹੁੰਚੋ, ਕੀ ਕਹਿਣਾ ਚਾਹੋਗੇ?
ਇਹ ਇਹ ਹਾਲਾਤ ਜਿਹੜੇ ਪੰਜਾਬ ਦੇ ਅੱਜ ਕੱਲ੍ਹ ਵਿਪਤਾ ਦੀ ਘੜੀ ਹੈ, ਸਾਰੇ ਪਾਸੇ ਮਤਲਬ ਹੜ੍ਹ ਆਏ ਹੋਏ ਨੇ।
ਹੂੰ
ਸਾਨੂੰ ਇਹ ਜਿੱਥੇ ਸਾਡੇ ਵੀਰ ਬੰਨਾਂ ਕੱਚੇ ਆਰਜੀ ਬੰਨਾਂ ਦਾ ਪ੍ਰਬੰਧ ਕਰਦੇ ਤਾਂ ਜੋ ਕਿ ਇਹ ਜਗ੍ਹਾ ਲੁਧਿਆਣਾ ਸਾਈਡ ਇਹ ਡੁੱਬਣੋਂ ਬਚ ਜੇ।
ਹੂੰ
ਅਸੀਂ ਵੀ ਸਹਿਯੋਗ ਕਰ, ਸਾਨੂੰ ਪਤਾ ਲੱਗਿਆ ਵੀ ਇੱਥੇ ਇਹਨਾਂ ਕੋਲ ਲੰਗਰ ਨਹੀਂ ਪਹੁੰਚਿਆ।
ਹੂੰ
ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਾਨਯੋਗ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ ਦੇ ਸਪੈਸ਼ਲ ਆਦੇਸ਼ਾਂ 'ਤੇ ਇਹ ਜਿੱਥੇ ਵੀ ਇਹ ਸੇਵਾਵਾਂ ਚੱਲ ਰਹੀਆਂ ਨੇ ਉੱਥੇ ਅਸੀਂ ਲੰਗਰ ਪਹੁੰਚਦਾ ਕਰਾਂਗੇ, ਹਰ ਹਾਲਤ 'ਚ ਪਹੁੰਚਦਾ ਕਰ ਰਹੇ ਹਾਂ।
ਹੂੰ ਹੂੰ ਹੂੰ
ਸਾਡੇ ਸਾਡੀ ਜਿਹੜੀ ਟੀਮ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਿਛਲੇ ਵੀਹ ਪੱਚੀ ਦਿਨਾਂ ਤੋਂ ਇਹ ਕੰਮ ਸੇਵਾ ਕਰ ਰਹੀ ਹੈ।
ਬਿਲਕੁਲ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਜਦੋਂ ਵੀ ਕੁਝ ਇਸ ਤਰੀਕੇ ਦੀ ਵਿਪਤਾ ਜਿਹੜੀ ਹੈ ਜੇ ਪੰਜਾਬ 'ਚ ਜਾਂ ਕਿਤੇ ਪੰਜਾਬ ਤੋਂ ਬਾਹਰ ਪੈਂਦੀ ਹੈ, ਤਾਂ ਪੰਜਾਬੀ ਹਮੇਸ਼ਾ ਹਿੱਕ ਡਾਹ ਕੇ ਉੱਥੇ ਖੜ੍ਹਦੇ ਨੇ, ਪਹਿਲੇ ਪੱਧਰ ਤੇ ਉੱਥੇ ਪਹੁੰਚਦੇ ਨੇ।
ਦੇਖੋ, ਪੰਜਾਬੀ ਵੱਡੇ ਦਰਿਆ ਦੇ ਰਹੀ ਆ।
ਹੂੰ
ਜਿਹੜੇ ਪੰਜਾਬੀ ਕੌਮ ਆ, ਸਿੱਖ ਕੌਮ ਆ, ਜਿਹੜੇ ਪੰਜਾਬੀ ਭਰਾ ਨੇ ਸਾਰੇ ਵੱਸਦੇ ਨੇ ਪੰਜਾਬ 'ਚ, ਇਹ ਇਹਨਾਂ ਦਾ ਦਿਲ ਵੱਡਾ ਹੈ।
ਹੂੰ ਹੂੰ
ਇਹ ਜਿੱਥੇ ਜਿਵੇਂ ਹਰਿਆਣੇ 'ਚ ਹੜ੍ਹ ਆ ਗਏ, ਦਿੱਲੀ 'ਚ ਆ ਗਏ, ਕਿਤੇ ਹੋਰ ਪੰਜਾਬ ਆਊਟ ਸਟੇਟ ਹੜ੍ਹ ਆ ਗਏ, ਇੱਥੇ ਟਰਾਲੀਆਂ ਭਰ ਕੇ ਰਾਸ਼ਨ ਦੀਆਂ ਲੰਗਰ ਲਿਜਾ ਕੇ ਪਹੁੰਚਦੇ ਨੇ।
ਹੂੰ ਹੂੰ
ਪਰ ਇਹ ਤਾਂ ਸਾਡਾ ਆਪਣਾ ਘਰ ਹੈ, ਜੇ ਅਸੀਂ ਇੱਥੇ ਨਹੀਂ ਪਹੁੰਚਾਂਗੇ ਤਾਂ ਫਿਰ ਕੌਣ ਪਹੁੰਚੂਗਾ?
ਬਿਲਕੁਲ। ਤਾਂ ਜਿਸ ਤਰੀਕੇ ਨਾਲ ਦੇਖਦੇ ਹਾਂ ਵੀ ਸੈਂਟਰ ਤੋਂ ਹਾਲੇ ਤੱਕ ਕੋਈ ਮਦਦ ਨਹੀਂ ਪਹੁੰਚੀ, ਨਾ ਕੋਈ ਟਵੀਟ ਆਇਆ, ਤਾਂ ਉਹ ਕਿਸ ਤਰੀਕੇ ਨਾਲ ਵੇਖਦੇ ਹੋ?
ਇਹ ਸਰਕਾਰਾਂ ਦੇ ਕੰਮ ਨੇ ਜੀ, ਸਾਡਾ ਕੰਮ ਸੇਵਾ ਦਾ।
ਹੂੰ
ਉਹ ਸਰਕਾਰ ਰਾਜਨੀਤੀ, ਲੋਕ ਰਾਜਨੀਤੀ ਲੋਕ ਜਾਣਨ, ਸਾਡਾ ਸੇਵਾ ਇਸ ਤਰ੍ਹਾਂ ਹੀ ਚੱਲਦੀ ਰਹੀ ਜਿੰਨਾ ਚਿਰ ਪੰਜਾਬ ਦੇ ਹਾਲਾਤ ਠੀਕ ਨਹੀਂ ਹੁੰਦੇ।
ਸੇਵਾ 'ਤੇ ਡਟੇ ਹੋਏ ਹਾਂ, ਤੇ ਸੇਵਾ ਇਸ ਤਰੀਕੇ ਨਾਲ ਚੱਲਦੀ ਰਹੇਗੀ। ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਸਿੱਖਾਂ ਨਾਲ ਖੜ੍ਹੀ ਹੈ, ਸਿੱਖਾਂ ਦੀ ਸੰਸਥਾ ਤੇ ਇਸ ਤਰ੍ਹਾਂ ਹੀ ਕੰਮ ਕਰਦੀ ਰਹੇਗੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ ਵਾਹਿਗੁਰੂ ਜੀ।